ਜਿ ਮੌਜੂਦ ਆ ਉਸ ਸਤਤੀ ਦੇ ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਰੀ ਦੁਨੀਆ ਜਿੰਨਾਂ ਦਾ ਕੇੰਦਰ ਤੁਮਸਤਕ ਹੁੰਦੀ ਆ ਆਪਣੀ ਸੀਸ ਚ ਕੁੰਦੀ ਆ ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਆ ਹਰਗੋਬਿੰਦ ਬਾਸ਼ਾ ਜੀ ਉਹਨਾਂ ਨੇ ਵਿੱਚੇ ਜਿਹੜੇ 2 ਸਾਲ ਦੀ ਉਮਰ ਦੇ ਵਿੱਚ ਸਮਾਂ ਬਿਤਾਇਆ ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਐ ਨਾਨਕ ਸ਼ਾਹੀ ਤਾਂ ਇੱਥੇ ਲੱਗੀਆਂ ਹੋਈਆਂ ਨੇ ਇਹ ਖੂਹ ਐ ਜਿੱਥੇ ਸੱਚੇ ਬਾਸ਼ਾ ਸ਼ਨਾਣ ਕਰਦੇ ਸਨ ਬਾਕੀ ਸਾਰਾ ਕੋਈ ਪ੍ਰਾਤਨ ਇਤਿਹਾਸ ਹੈ ਜੀ ਬਾਕੀ ਮੁੜ ਕੇ ਬਾਤ ਮੰਤ ਰਹਿੰਦੇ ਰਹੇ ਬਾਕੀ ਹੁਣ ਕਮੇਟੀ ਦੇ ਹੱਥਾਂ 'ਚ ਜੀ ਸਾਰਾ ਕੋਈ ਇਹ ਕਮੇਟੀ ਸਾਮ ਸਮਾਂ ਸੰਭਾਲ ਕਰਨ ਈ ਹੈ ਜੀ ਸ਼੍ਰੀ ਗਾਲ ਜੀ ਤੁਸੀਂ ਦੇਖਦੇ ਸਿਟੀ ਹੈਡਲਾਈਨਸ ਸੋ ਅੱਜ ਮੌਜੂਦ ਆ ਉਸ ਤੰਤੀ ਦੇ ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਡੀ ਦੁਨੀਆ ਜਿੰਨਾਂ ਦਾ ਕੇਂਦਰ ਤੁਮਸਤਕ ਹੁੰਦੀ ਹੈ ਆਪਣੇ ਸੀਸ ਚ ਹੁੰਦੀ ਆ ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਆ ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ ਜਿਹੜੇ ਉਹਨਾਂ ਦੇ ਬੱਚੇ ਹਰਗੋਬਿੰਦ ਬਾਦਸ਼ਾਹ ਜੀ ਉਹਨਾਂ ਨੇ ਵੀ ਇੱਥੇ ਜਿਹੜੇ 2 ਸਾਲ ਦੀ ਮਦਦ ਵਿੱਚ ਸਮਾਂ ਬਿਤਾਇਆ ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਹੈ ਨਾਨਕ ਸ਼ਾਹੀ ਉੱਤੇ ਇੱਥੇ ਲੱਗੀਆਂ ਹੋਈਆਂ ਨੇ ਇਹ ਖੂਹ ਹੈ ਜਿੱਥੇ ਸੱਚੇ ਬਾਦਸ਼ਾਹ ਸਿਦਾਨ ਕਰਦੇ ਸਨ ਇੱਥੇ ਜਿਹੜਾ ਜ ਉਹ ਵੀ ਹੁੰਦਾ ਸੀਗਾ ਲੇਕਿਨ ਅੱਜ ਉਹ ਖੂ ਜਿਹੜਾ ਸੁੱਕਿਆ ਹੋਇਆ ਇੱਥੇ ਜਲ ਨਹੀਂ ਹੈ ਲੇਕਿਨ ਇਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਰਹੀਆਂ ਨੇ ਲੋਕਾਂ ਦੇ ਬੁਖਾਰ ਕਈ ਤਰ੍ਹਾਂ ਦੇ ਜਿਹੜੇ ਰੋਗ ਇੱਥੋਂ ਦੂਰ ਹੁੰਦੇ ਰਹਿੰਦੇ ਨੇ ਕਸ਼ਟ ਦੂਰ ਹੁੰਦੇ ਰਹਿੰਦੇ ਨੇ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਥਾਨ ਹੈ ਹਾਲਾਤ ਇਥੋਂ ਦੇ ਬਹੁਤ ਜ਼ਿਆਦਾ ਲੇਕਿਨ ਹੁਣ ਖਰਾਬ ਹੋ ਚੁੱਕੇ ਨੇ ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ ਉਹ ਜ਼ਰੂਰ ਇੱਥੇ ਮੌਜੂਦ ਆ ਹਜੇ ਵੀ ਬੜੀ ਪੁਰਾਣੀ ਸਾਡੀ ਵਿਰਾਸਤ ਹੈ ਸਿੱਖਤ ਰੰਧ ਦੀ ਵਿਰਾਸਤ ਹੈ ਮੈਨੂੰ ਲੱਗਦਾ ਜਿਦੋਂ ਸਾਂਭਣ ਦੀ ਲੋੜ ਹੈ ਸੋ ਇਸ ਵ ਜਿਹੜੇ ਲਿਆ ਹੀ ਨਹੀਂ ਸੋਨੂ ਜੰਡਿਆਲਾ ਵੀ ਇੱਥੇ ਮੌਜੂਦ ਨੇ ਲੇਕਿਨ ਇਸ ਜਿਹੜਾ ਜਗ੍ਹਾ ਦਾ ਇਤਿਹਾਸ ਜਾਣਨਾ ਵੀ ਬੜਾ ਜ਼ਰੂਰੀ ਹੈ ਉਸ ਸਬੰਧ ਨਾਲ ਬਾਬਾ ਜੀ ਮੌਜੂਦ ਨੇ ਬਾਬਾ ਜੀ ਸ਼ਸ਼ਵੀ ਗਾਲ ਜੀ ਬਹੁਤ ਧੰਨਵਾਦ ਹੈ ਪਹਿਲਾਂ ਤੁਸੀਂ ਜਿਹੜਾ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹੋ ਬੜਾ ਧੰਨਵਾਦ ਹੈ ਤੁਹਾਡਾ ਇਸ ਜਗ੍ਹਾ ਦਾ ਇਤਿਹਾਸ ਜਦੂਲ ਜਾਣੂ ਕਰਾਇਆ ਜਾਵੇ ਸੰਗਤਾਂ ਨੂੰ ਧੰਨਵਾਦ ਗੁਰੂ ਸਾਹਿਬ ਜੀ ਸਾਡਾ ਕਿਸੇ ਧੰਨਵਾਦ ਬਾਕੀ ਇੱਥੇ ਗੁਰੂ ਅਰਜਨ ਦੇਵ ਜੀ ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਹੇ ਆ ਬਾਲਾ ਹਰ ਗੋਬਿੰਦ ਸਿੰਘ ਜੀ ਰਹਿੰਦੇ ਰਹੇ ਥੇ 2 ਸਾਲ ਦੀ ਉਮਰ ਦੇ ਵਿੱਚ ਇੱਥੇ ਆ ਗਲੀਆਂ 'ਚ ਖੇਡਦੇ ਰਿਹਾ ਜੀ ਬਾਕੀ ਤੁਸੀਂ ਵੇਖ ਹੀ ਲਿਆ ਸਾਰਾ ਇਹ ਰਤਨ ਮਤਲਬ ਉੱਥੇ ਗੁਰੂ ਕੀ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਬਣਿਆ ਹੋਵਾ ਜੀ ਉੱਥੇ ਗੁਰੂ ਸਾਹਿਬ ਮਾਤਾ ਸੁਖਾ ਜੀ ਵੀ ਜਿਨ੍ਹਾਂ ਦੀ ਬੇਨਤੀ ਕਰਨ ਤੇ ਇੱਥੇ ਗੁਰੂ ਸਾਹਿਬ ਠਹਿਰੇ ਸੀ ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ ਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ ਬਾਕੀ ਸਾਰਾ ਕੋਈ ਪ੍ਰਾਤਨ ਇਤਿਹਾਸ ਆ ਜੀ ਬਾਕੀ ਮੁੜ ਕੇ ਬਾਤ ਮੰਤ ਰਹਿੰਦੇ ਰਹੇ ਬਾਕੀ ਹੁਣ ਕਮੇਟੀ ਦੇ ਹੱਥਾਂ ਜੀ ਸਾਰਾ ਕੋਈ ਇਹ ਕਮੇਟੀ ਸਾਮ ਸਮਭਾਲ ਕਰਨ ਈ ਆ ਜੀ ਬਾਕੀ ਵਧੀਆ ਉਹਨਾਂ ਨੇ ਆਖਿਆ ਵਾ ਜੀ ਬਣੂਗਾ ਜੀ ਸਥਾਨ ਪੂਰਾ ਵਧੀਆ ਬਣੂਗਾ ਜਦੋਂ ਲੋਡ ਵੀ ਆ ਕਿਉਂਕਿ ਬੜੀਆਂ ਪਤਾਨੀਆਂ ਬਦਸਤਾਂ ਨੇ ਅਸੀਂ ਹੋ ਵੀ ਦੇਸ਼ਾਂ ਦੇ ਵਿੱਚ ਜਾਂਦੇ ਆ ਉਹ ਦੇਸ਼ਾਂ ਦੇ ਵਿੱਚ ਜਾਂਦੇ ਆ ਨਤਮਸਤਕ ਹੋਣਗੇ ਲੇਕਿਨ ਜਦੋਂ ਸਾਡੇ ਕੋਲ ਇੰਨੀਆਂ ਵਿਰਾਸਤਾਂ ਨੇ ਜ਼ਰੂਰ ਇੱਥੇ ਵੀ ਆਣਾ ਚਾਹੀਦਾ ਹੈ ਸੰਗਤਾਂ ਨੂੰ ਜਾਨੂ ਕਰਾਉਣਾ ਚਾਹੀਦਾ ਕਿਉਂਕਿ ਬੜਾ ਹਜੇ ਲੋਕਾਂ ਨੂੰ ਨਹੀਂ ਪਤਾ ਇਸਤਾਨ ਦੇ ਬਾਰੇ ਲੇਕਿਨ ਜਿਹੜਾ ਚੋਲਾ ਸਾਹਿਬ ਹੈ ਨਗਰੀ ਵੀ ਵਸਾਈ ਗਈ ਹੈ ਜਿਹੜਾ ਤਰਨਤਨ ਸ਼ਹਿਰ ਹੈ ਗੁਰੂ ਅਰਜਨ ਪਾਤਸ਼ਾਹ ਨੇ ਵਸਾਇਆ ਸੀਗਾ ਚੋਲਾ ਸਾਹਿਬ ਕਿਸ ਤਰ੍ਹਾਂ ਬਣਿਆ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਸੰਗਤਾਂ ਨੂੰ ਉਹ ਜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਸ੍ਰੀ ਹਾਲੀ ਸਾਹਿਬ ਤੋਂ ਇੱਥੇ ਆਏ ਆ ਆਪਣੇ ਚੋਲਾ ਸਾਹਿਬ ਆਏ ਆ ਤੇ ਮਾਤਾ ਸੁਖਾ ਜੀ ਮਾਤਾ ਸੁੰ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਨੂੰ ਚੂਰੀ ਦਾ ਪ੍ਰਸ਼ਾਸਨ ਸ਼ਿਕਾਇਆ ਉਹਨਾਂ ਨੇ ਸੰਭਾਭ ਸੰਭਾਵੇ ਕੀ ਬਚਨ ਕੀਤਾ ਵੀ ਇਸ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਈ ਜੀ ਮੁੜ ਕੇ ਉਹਨਾਂ ਨੇ ਇਹ ਪੁੱਛਿਆ ਵੀ ਇਸ ਪਿੰਡ ਦਾ ਨਗਰ ਦਾ ਨਾਮ ਕੀ ਹੈ ਉਹਨਾਂ ਨੇ ਆਖਿਆ ਪੈਣੀ ਹੈ ਜੀ ਪੈਣੀ ਨਗਰ ਹੈ ਜੀ ਮੁੜ ਕੇ ਉਹਨਾਂ ਨੇ ਆਖਿਆ ਪੀਸ ਤੋਂ ਅੱਜ ਤੋਂ ਇਹ ਇਸ ਪਿੰਡ ਦਾ ਨਾਮ ਚੋਲਾ ਸਾਹਿਬ ਹੈ ਜੀ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਓ ਚੂਰੀ ਨੂੰ ਆਖਿਆ ਚੂਰੀ ਦੇ ਪ੍ਰਸ਼ਾਦ ਉਹਨਾਂ ਨੇ ਸੁੰਦਰ ਚੋਲਾ ਬਣਾ ਕੇ ਲਿਆਓ ਇਸ ਦਾ ਪਿੰਡ ਦਾ ਨਾਮ ਚੋਲਾ ਸਾਹਿਬ ਹੋਵੇਗਾ ਪਰ ਵਿੱਚੋਂ ਜਿਹੜੇ ਸ਼ੰਕਾ ਕਰਨ ਵਾਲੇ ਸੀ ਵੀ ਉਹਨਾਂ ਨੇ ਆਖਿਆ ਵੀ ਨਹੀਂ ਮਹਾਰਾਜ ਜੀ ਐਵੇਂ ਨਹੀਂ ਹੋ ਸਕਦਾ ਇੱਥੇ ਆਪਾਂ ਪੱਡੀ ਆਪਾਂ ਤਾਰ ਕਿਉਂ ਨਹੀਂ ਉਦੋਂ ਤਾਰ ਕਿਉਂਦੇ ਹਿੰਦੇ ਸੀ ਨਾ ਆਪਣਾ ਟੈਕਸ ਟੁਕਸ ਤਾਰ ਕਿਉਂਦੇ ਸੀ ਉਹਨਾਂ ਨੇ ਆਖਿਆ ਵੀ ਉੱਥੇ ਆਪਣਾ ਭੈਣੀ ਆ ਜੀ ਭੈਣੀ ਨਗਰ ਦੇ ਕਾਗਜ ਜਦੋਂ ਉਹਨਾਂ ਨੇ ਜਦੋਂ ਉੱਥੇ ਆਪਣੀ ਉਹਨਾਂ ਨੇ ਗੁਰੂ ਸਾਹਿਬ ਨੇ ਆਖਿਆ ਵੀ ਜਦੋਂ ਤੁਸੀਂ ਉੱਥੇ ਤਾਰਨ ਗਏ ਆਪਣਾ ਆ ਟੈਕਸ ਤਾਰਨ ਗਏ ਉਦੋਂ ਤੁਸੀਂ ਉੱਥੇ ਆਖਣਾ ਵੀ ਦੂਜਾ ਮਰਾ ਤੁਸੀਂ ਚੋਲਾ ਸਾਹਿਬ ਦਾ ਤਾਰਨ ਆਏ ਜੀ ਤੇ ਉੱਥੇ ਜਦੋਂ ਉਹਨਾਂ ਨੇ ਆਖਿਆ ਪੀ ਚੋਲਾ ਸਾਹਿਬ ਦਾ ਸੀਰੀ ਟੈਕਸ ਧਾਰਨ ਆਈ ਆ ਤੇ ਮੁੜ ਕੇ ਉੱਥੋਂ ਦੇ ਜਿਹੜੇ ਹੈਗੇ ਸੀ ਪੀ ਜਿਹੜੇ ਮਲਾ ਹੈਗੇ ਸੀ ਮਤਲਬ ਮੁਗਲ ਹੈਗੇ ਸੀ ਉਹਨਾਂ ਆਖਿਆ ਪੀ ਚੋਲਾ ਸਾਹਿਬ ਦਾ ਕੋਈ ਪਿੰਡ ਨਹੀਂ ਹੈਗਾ ਭੈਣੀ ਨਾਮ ਪਿੰਡ ਤੋਂ ਅਗੀ ਤੁਸੀਂ ਤਾਰਦੇ ਰਹੇ ਜੀ ਇੱਥੇ ਕੋਈ ਪਿੰਡ ਨਹੀਂ ਮਤਲਬ ਚੋਲਾ ਸਾਹਿਬ ਨਹੀਂ ਹੈਗਾ ਤੇ ਜਦੋਂ ਮੁੜ ਕੇ ਉਹਨਾਂ ਨੇ ਆਖਿਆ ਕਾਗਜ਼ੇ ਇੱਕ ਵਾਰੀ ਚੈੱਕ ਕਰੋ ਜਦੋਂ ਕਾਗਜ਼ ਚੈੱਕ ਕੀਤੇ ਉਹਦੇ ਵਿੱਚ ਚੋਲਾ ਸਾਹਿਬ ਲਿਖਿਆ ਸੀ ਜੀ ਹਾਂਜੀ ਭੈਣੀ ਤੋਂ ਚੋਲਾ ਸਾਹਿਬ ਬਣ ਬਣਾਇਆ ਨਹੀਂ ਕਾਗਜ਼ਾਂ ਵਿੱਚ ਵੀ ਭੈਣੀ ਤੋਂ ਚੋਲਾ ਸਾਹਿਬ ਬਦਲ ਗਿਆ ਜੀ ਚੋਲਾ ਸਾਹਿਬ ਬਣ ਗਿਆ ਹਾਂਜੀ ਬਾਬਾ ਜੀ ਜੇ ਗੱਲ ਕਰੀਏ ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਦੀ ਤਤੀ ਤਵੀ ਦੇ ਬਹਿ ਕੇ ਕੁਰਬਾਨੀ ਦਿੱਤੀ ਏ ਅੱਜ ਵੀ ਉਹਨਾਂ ਦੇ ਨਾਮ ਦੀਆਂ ਸ਼ਵੀਲਾਂ ਚੱਲਦੀਆਂ ਨੇ ਉਹਨਾਂ ਦਾ ਨਾਂ ਜਦੋਂ ਤੱਕ ਕਿ ਦੁਨੀਆ ਲੈਣੀ ਚੱਲਦਾ ਰਹਿਣਾ ਲੇਕਿਨ ਜ਼ਰੂਰ ਮੈਨੂੰ ਲੱਗਦਾ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਬੜਾ ਇਤਿਹਾਸਿਕ ਸਥਾਨ ਹੈ ਸਿੱਖ ਸੰਗਤਾਂ ਨੂੰ ਜਾਣੂ ਕਰਾਣਾ ਬੜਾ ਜ਼ਰੂਰੀ ਹੈ ਇੱਥੇ ਲਿਆਣਾ ਬਹੁਤ ਜ਼ਰੂਰੀ ਹੈ ਕਿ ਦਰਸ਼ਨ ਕਰ ਸਕਣ ਮੈਨੂੰ ਲੱਗਦਾ ਜਿੱਥੇ ਉਹ ਪੈਰ ਪਾ ਦੇਣ ਉਹ ਮਿੱਟੀ ਵੀ ਪਵਿੱਤਰ ਹੋ ਜਾਂਦੀ ਹੈ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ ਲੇਕਿਨ ਇੱਥੇ ਦੇ 2 ਸਾਲ 5 ਮਹੀਨੇ 1 ਇਹ ਤਾਂ ਸਹੀ ਗੱਲ ਹੈ ਜੀ ਮੈਂ ਤੇ ਆਪਾਂ ਨਾ ਵੀ ਚਲੋ ਬਣਾਉਣਾ ਚਾਹੀਦਾ ਸਥਾਨ ਹੁਣ ਕਮੇਟੀ ਕਰਨ ਨਹੀਂ ਹੈ ਜੀ ਉਹਨਾਂ ਨੇ ਆਖਿਆ ਬਈ ਬਣੂਗਾ ਸਥਾਨ ਵਧੀਆ ਬਣੂਗਾ ਸਥਾਨ ਵੈ ਪ੍ਰਬੰਧ ਉਹ ਸਾਹਮਦੇ ਆ ਗੁਰੂ ਕੋਟੜੀ ਸਾਹਿਬ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਉਹ ਉੱਥੇ ਮੈਂ ਹਾਂ ਡਿਊਟੀ ਉਹਨਾਂ ਦੀ ਵੀ ਡਿਊਟੀ ਕਰਦਾ ਹਾਂ ਉਹਦੇ ਵਿੱਚ ਤੇ ਬਾਕੀ ਉਹ ਬਹੁਤ ਵਧੀਆ ਸਾਹਮਦੇ ਆ ਇੱਥੇ ਆਪਣੇ ਸੇਵਾਦਾਰ ਕਰਦੇ ਆ ਸੇਵਾ ਕਰਦੇ ਆ ਇੱਥੇ ਵੇਖੋ ਤੁਸੀਂ ਆ ਬੂਟੇ ਲਾਏ ਆ ਸਾਰਾ ਕੋ ਸਾਰਾ ਕੋ ਸਾਹਮਦੇ ਆ ਜੀ ਇਥੋਂ ਸਾਫ ਸਫਾਈ ਵੀ ਰੋਜ਼ ਇੱਥੇ ਬੋਕਰ ਫੇਰਦੀ ਆ ਇਹ ਸਾਰਾ ਕੁਝ ਪਾਣੀ ਦਿੰਦੇ ਬੂਟਿਆਂ ਨੂੰ ਇਧਰਲੇ ਬੰਨੇ ਉਹਨਾਂ ਨੇ ਬਾਗ ਲਾਇਆ ਵਾ ਜੀ ਉਧਰ ਵੀ ਸਾਮਸਵਾਲ ਬੂਟੇ ਲਾਉਂਦੇ ਆ ਕੁਦਰਤ ਨਾਲ ਪਿਆਰ ਕਰਦੇ ਆ ਸਾਰਾ ਕੁਝ ਬਾਕੀ ਤੁਸੀਂ ਵੇਖਣੀ ਡੈਰੀ ਬਾਕੀ ਨਹੀਂ ਬਿਲਕੁਲ ਜ਼ਰੂਰ ਉਹ ਜਿਹੜੀਆਂ ਸਮਾਰਕ ਬਹੁਤ ਪੁਰਾਣੇ ਨੇ ਲੇਕਿਨ ਫਿਰ ਵੀ ਉਹ ਪਵਿੱਤਰਤਾ ਮਹਿਸੂਸ ਹੁੰਦੀ ਹੈ ਜੇਕਰ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਪਵਿੱਤਰਤਾ ਹਜੇ ਵੀ ਓਨੀ ਹੈ ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ ਮਨ ਨੂੰ ਸਕੂਨ ਮਿਲ ਰਿਹਾ ਕਿਉਂਕਿ ਜਿੱਥੇ ਬਾਬਾ ਜੀ ਨੇ ਪੈਰ ਰਖੇ ਹੋਣ ਉਹੀ ਜਗ੍ਹਾ ਪਵਿੱਤਰ ਹੋ ਵਾਲੀਆਂ ਜਿਹੜੀ ਸੇ ਅੱਜ ਪਹੁੰਚੀ ਹੈ ਉਹ ਪੁਰਾਣੀ ਇਤਿਹਾਸਕ ਦਰਵਾਜ਼ੇ ਵੀ ਇੱਥੇ ਉਦਾਂ ਹੀ ਲੱਗੇ ਹੋਏ ਨੇ ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਾਲੇ ਲੱਗੇ ਹੋਏ ਨੇ ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ तमाम ਇੱਥੇ ਹਜੇ ਵੀ ਨਜ਼ਰ ਆਉਂਦੀਆਂ ਨੇ ਬੜੀ ਖੂਬਸੂਰਤ ਜਗ੍ਹਾ ਲੱਗੀ ਹੈ ਦੇਖਣ ਦੇ ਵਿੱਚ ਲੇਕਿਨ ਜ਼ਰੂਰ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨੋਟ ਕੀਤੀਆਂ ਜਾ ਸਕਦੀਆਂ ਨੇ ਜਿਨ੍ਹਾਂ ਨੂੰ ਹੋਰ ਕਿਸੇ ਢੰਗ ਦੇ ਨਾਲ ਵਧੇਰੇ ਤਰੀਕੇ ਦੇ ਨਾਲ ਅ ਅੱਗੇ ਵਧਾਇਆ ਜਾ ਸਕਦਾ ਸੋ ਜ਼ਰੂਰ ਮੈਨੂੰ ਲੱਗਦਾ ਆਪਾਂ ਹੋਰ ਵੀ ਜਿਹੜੇ ਉੱਥੇ ਦੇ ਦਰਸ਼ਨ ਕਰ ਸਕਦੇ ਆ ਜਗ੍ਹਾ ਦੇ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਜਿਹੜਾ ਉਹ ਚੀਜ਼ ਹਜੇ ਵੀ ਉਦਾਂ ਹੀ ਬਰਕਰਾਰ ਹੈ ਉਹ ਚੀਜ਼ ਹਜੇ ਵੀ ਇੱਥੇ ਬਰਕਰਾਰ ਹੈ ਉਹ ਦਵਾਰਾਂ ਉਹ ਨਾਨਕ ਸ਼ਾਹੀ ਇਟਾਂ ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ ਉਹਨਾਂ ਦੇ ਅਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ